ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਸਾਹਮਣੇ ਆਇਆ, ਹਦਾਇਤਾਂ ਹੋਈਆਂ ਨੇ ਹਰਿਆਣਾ ਸਰਕਾਰ ਨੂੰ। ਕਿਸਾਨਾਂ ਦਾ ਕਹਿਣਾ ਹੈ ਕਿ ਜਲਦੀ ਅਸੀਂ ਰਣਨੀਤੀ ਤਿਆਰ ਕਰਕੇ ਮੁੜ ਤੋਂ ਜਿਹੜਾ ਦਿੱਲੀ ਵੱਲ ਕੂਚ ਕਰਾਂਗੇ। ਲੋਕਾਂ ਨੂੰ ਇੱਥੇ ਬਿਪਤਾ ਵਿੱਚ ਪਾਇਆ ਹੋਇਆ। ਤਾਂ ਤੁਸੀਂ ਇੱਥੇ ਅੰਦਾਜ਼ਾ ਲਗਾ ਲਓ ਕਿ ਕਿਸਾਨ ਉਹ ਤਪਦੀ ਧੁੱਪ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਤਾਂ ਉੱਥੇ ਹੀ ਕਿਤੇ ਨਾ ਕਿਤੇ ਇਹਨਾਂ ਨੂੰ ਹੁਣ ਉਹ ਵੱਖਰੀਆਂ ਤਸਵੀਰਾਂ ਹੋਣਗੀਆਂ ਆਉਣ ਵਾਲੇ ਸਮੇਂ 'ਚ, ਜੇਕਰ ਸ਼ੰਭੂ ਬਾਰਡਰ ਖੁੱਲ੍ਹ ਜਾਂਦਾ ਹੈ ਕਿ ਇੱਥੇ ਸਭ ਕੁਝ ਸਾਫ਼ ਹੁੰਦਾ ਵੀ ਨਜ਼ਰ ਆਏਗਾ। ਕਾਨੂੰਨੀ ਤੌਰ ਤੇ ਕਿਸੇ ਤਰ੍ਹਾਂ ਦੀ ਅੜਚਣ ਜਾਂ ਕਿਸੇ ਤਰ੍ਹਾਂ ਦਾ ਮਾਹੌਲ ਨਾ ਗਰਮਾ ਜਾਵੇ, ਤਾਂ ਕਿਸਾਨ ਇੱਥੇ ਆ ਵੀ ਰਹੇ ਆ। ਹਾਈ ਕੋਰਟ ਦੇ ਹੁਕਮ ਹੋਏ ਨੇ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ ਤੇ ਹਰਿਆਣਾ ਸਰਕਾਰ ਨੂੰ ਸਿੱਧੀਆਂ ਹਦਾਇਤਾਂ ਹੋ ਗਈਆਂ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਆਦੇਸ਼ ਜਾਰੀ ਹੋਏ ਨੇ ਕਿ ਜੋ ਕਾਨੂੰਨ ਸਥਿਤੀ ਆ ਉਸ ਨੂੰ ਮੇਨਟੇਨ ਕਰਦੇ ਹੋਏ, ਹਾਲਾਤਾਂ ਨੂੰ ਸਾਂਭਦੇ ਹੋਏ ਇਹ ਬਾਰਡਰ ਜਿਹੜਾ ਖੋਲ੍ਹ ਦਿੱਤਾ ਜਾਵੇ। ਤਾਂ ਤੁਹਾਨੂੰ ਉਹ ਹਾਲਾਤ ਦਿਖਾ ਰਹੇ ਹਾਂ ਕਿ ਪੰਜ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋਣ ਜਾ ਰਿਹਾ ਹੈ ਕਿ ਕਿਸਾਨ ਇੱਥੇ ਆਪਣਾ ਸ਼ੈੱਡ ਲਗਾ ਕੇ ਜਿਹੜਾ ਟਾਈਮ ਟਪਾ ਰਹੇ ਨੇ ਤੇ ਕਿਵੇਂ ਜਿਹੜਾ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਜਾਂ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਸੀ ਕਿਸਾਨ ਤਾਂ ਉਹਨਾਂ ਤੇ ਅੱਥਰੂ ਗੈਸ ਵਰ੍ਹਾਏ ਜਾਂਦੇ ਸੀ ਜਾਂ ਵੱਖ-ਵੱਖ ਤਰੀਕੇ ਆ ਜਿਹੜੇ ਉਹਨਾਂ ਨੂੰ ਰੋਕਣ ਦੇ ਕੀਤੇ ਗਏ ਆ। ਉਹ ਪੈਰਾਮਿਲਟਰੀ ਫੋਰਸ ਅਤੇ ਹਰਿਆਣਾ ਪੁਲਿਸ ਵੱਲੋਂ ਵੱਖ-ਵੱਖ ਕੋਸ਼ਿਸ਼ ਹੋਈ ਕਿ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ, ਪਰ ਕਿਸਾਨ ਜਿਹੜੇ ਆਪਣੀ ਜਿੱਦ ਤੇ ਅੜੇ ਹੋਏ ਨੇ ਕਿ ਅਸੀਂ ਦਿੱਲੀ ਕੂਚ ਕਰਨਾ ਹੈ ਤੇ ਆਪਣੀਆਂ ਜੋ ਮੰਗਾਂ ਨੇ ਉਹ ਮਨਾ ਕੇ ਹਟਾਂਗੇ। ਤਾਂ ਉੱਥੇ ਹੀ ਇਸ ਮਾਮਲੇ ਤੇ ਅੱਜ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਸਾਹਮਣੇ ਆਇਆ, ਹਦਾਇਤਾਂ ਹੋਈਆਂ ਨੇ ਹਰਿਆਣਾ ਸਰਕਾਰ ਨੂੰ, ਉਸ ਦੇ ਚੱਲਦਿਆਂ ਹੁਣ ਇੱਥੇ ਹਲਚਲ ਵੱਡੇ ਪੱਧਰ ਤੇ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਲਦੀ ਅਸੀਂ ਰਣਨੀਤੀ ਤਿਆਰ ਕਰਕੇ ਮੁੜ ਤੋਂ ਜਿਹੜਾ ਦਿੱਲੀ ਵੱਲ ਕੂਚ ਕਰਾਂਗੇ। ਤੇ ਉੱਥੇ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਿਹੜਾ ਸ਼ੁਕਰਾਨਾ ਵੀ ਕੀਤਾ ਉਹਨਾਂ ਨੇ, ਸਵਾਗਤ ਕੀਤਾ ਫੈਸਲੇ ਦਾ ਕਿ ਅਸੀਂ ਜੋ ਬਾਰ-ਬਾਰ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰ ਰਹੇ, ਸਗੋਂ ਸਾਨੂੰ ਜਾਣਬੁੱਝ ਕੇ ਰੋਕ ਕੇ ਲੋਕਾਂ ਨੂੰ ਇੱਥੇ ਬਿਪਤਾ ਵਿੱਚ ਪਾਇਆ ਹੋਇਆ। ਤਾਂ ਤੁਸੀਂ ਇੱਥੇ ਅੰਦਾਜ਼ਾ ਲਗਾ ਲਓ ਕਿ ਕਿਸਾਨ ਉਹ ਤਪਦੀ ਧੁੱਪ ਆਪਣੇ ਪਿੰਡੇ ਤੇ ਹੰਢਾ ਰਹੇ ਨੇ, ਜਿਸ ਵਿੱਚ ਕਿ ਅੱਜ ਲੋਕ ਏਸੀ ਲਾ ਕੇ ਆਪਣੇ ਕਮਰਿਆਂ ਵਿੱਚ ਆਰਾਮ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਕਿਸਾਨ ਜਿਹੜਾ ਖੇਤਾਂ ਵਿੱਚ ਜਿਹੜਾ ਆਪਣਾ ਕੰਮ ਕਰਦਾ ਅੱਜ ਉਹ ਸੜਕਾਂ ਤੇ ਵੀ ਹੈ ਤੇ ਖੇਤਾਂ ਵਿੱਚ ਵੀ ਹੈ। ਸੀਜ਼ਨ ਚੱਲ ਰਿਹਾ ਝੋਨੇ ਦਾ, ਤਾਂ ਦੋਵਾਂ ਪਾਸਿਆਂ ਤੇ ਪਾਸਿਆਂ ਤੇ ਧਿਆਨ ਰੱਖਿਆ ਜਾ ਰਿਹਾ ਕਿਸਾਨ ਵੱਲੋਂ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਲਗਾ ਕੇ ਸਟੇਜ ਲਗਾਈ ਹੋਈ ਸੀ, ਆਪਣਾ ਰੋਜ਼ ਦਾ ਜਿਹੜਾ ਇਹਨਾਂ ਦੇ ਪ੍ਰੋਗਰਾਮ ਹੁੰਦੇ ਸੀ ਉਹ ਲਿਖ ਕੇ ਜਾਂਦੇ ਸੀ, ਉਸ ਉਸ ਬਾਰੇ ਵਿਚਾਰ ਚਰਚਾ ਹੁੰਦੀ ਸੀ। ਤਾਂ ਇੱਥੇ ਜਿਹੜੇ ਆਰਜੀ ਤੌਰ ਤੇ ਜਿਹੜੇ ਆ ਘਰ ਬਣਾ ਕੇ ਜਿਹੜੇ ਆ ਕਿਸਾਨ ਰਹਿ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਜਿਹੜਾ ਤੰਬੂ ਆ ਇੱਥੇ ਲਗਾਇਆ ਹੋਇਆ ਤੇ ਕਿਸਾਨ ਰਹਿਣ ਲਈ ਇੱਥੇ ਆਪਣਾ ਜਿਹੜਾ ਪ੍ਰਬੰਧ ਕਰ ਰਹੇ ਨੇ। ਤਾਂ ਉੱਥੇ ਹੀ ਕਿਤੇ ਨਾ ਕਿਤੇ ਇਹਨਾਂ ਨੂੰ ਹੁਣ ਉਹ ਵੱਖਰੀਆਂ ਤਸਵੀਰਾਂ ਹੋਣਗੀਆਂ ਆਉਣ ਵਾਲੇ ਸਮੇਂ 'ਚ, ਜੇਕਰ ਸ਼ੰਭੂ ਬਾਰਡਰ ਖੁੱਲ੍ਹ ਜਾਂਦਾ ਹੈ ਕਿ ਇੱਥੇ ਸਭ ਕੁਝ ਸਾਫ਼ ਹੁੰਦਾ ਵੀ ਨਜ਼ਰ ਆਏਗਾ, ਜਿਵੇਂ ਦਿੱਲੀ ਬਾਰਡਰਾਂ ਤੋਂ ਕਿਸਾਨ ਵਾਪਸ ਆਏ ਸੀ ਤਾਂ ਉਸੇ ਤਰੀਕੇ ਨਾਲ ਸਭ ਕੁਝ ਪੱਟ ਕੇ ਕਿਸਾਨ ਕਿੱਧਰ ਨੂੰ ਜਾਂਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਹਲਚਲ ਹੈ ਜਿਹੜੀ ਉਹ ਜ਼ਰੂਰ ਹੋ ਗਈ ਹੈ ਸ਼ੰਭੂ ਬਾਰਡਰ ਤੇ, ਅਤੇ ਜੋ ਪਿਛਲੇ ਪੰਜ ਤਰੇ ਮਹੀਨਿਆਂ ਤੋਂ ਜਿਹੜਾ ਸ਼ਾਂਤਮਈ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀ, ਪ੍ਰਦਰਸ਼ਨ ਚੱਲ ਰਿਹਾ ਸੀ, ਉਸ 'ਚ ਅੱਜ ਨਵਾਂ ਜਿਹੜੀ ਆ ਹਲਚਲ ਪੈਦਾ ਹੋਈ ਹੈ ਹਰਿਆਣਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਥਾਂ ਤੇ ਇਹਨਾਂ ਕਿਸਾਨਾਂ ਨੇ ਦਿਨ ਕੱਟੇ ਨੇ। ਟੈਂਪ ਜਿਹੜਾ ਇੱਥੇ ਜਿਹੜਾ ਟੈਂਟ ਲਗਾਇਆ ਹੋਇਆ ਸੀ, ਉਸ ਦੀਆਂ ਜਿਹੜੀਆਂ ਚਾਦਰਾਂ ਹੀ ਫਟੀਆਂ ਹੋਈਆਂ ਨੇ ਤੇ ਵੱਖ-ਵੱਖ ਹਾਲਾਤਾਂ ਵਿੱਚ ਜਿਹੜੇ ਆ ਕਿਸਾਨ ਰਹਿ ਰਹੇ ਆ। ਤਾਂ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਕ ਜਿਹੜਾ ਇਹ ਪੱਖਾ ਲਗਾ ਕੇ ਜਿਹੜਾ ਕਿਸਾਨ ਪਿਆ ਤੇ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਨ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਪਾਸੇ ਧੁੱਪ ਪੈ ਰਹੀ ਹੈ ਤੇ ਉਸੇ ਧੁੱਪ 'ਚ ਜਿਹੜੇ ਕਿਸਾਨ ਨੇ ਉਹ ਆਪਣਾ ਦਿਨ ਗੁਜ਼ਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਪੱਖੇ ਲਗਾ ਕੇ ਗਰਮੀ ਤੋਂ ਰਾਹਤ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਕਿਸਾਨ ਆ ਜਿਹੜੇ ਹਰ ਪੱਖ ਤੋਂ ਜਿਹੜਾ ਆਪਣੇ ਪਿੰਡੇ ਤੇ ਹਰ ਸਮੱਸਿਆ ਹੰਢਾਉਂਦੇ ਹੋਏ ਸਰਕਾਰਾਂ ਦੇ ਜਿਹੜੇ ਆ ਕਿਤੇ ਨਾ ਕਿਤੇ ਮਾਤ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਜਿਹੜਾ ਦਿੱਲੀ ਤੋਂ ਜਿੱਤ ਕੇ ਆਏ ਸੀ ਤੇ ਹੁਣ ਕਿਸਾਨ ਫਿਰ ਤੋਂ ਜਿਹੜੇ ਆ ਦਿੱਲੀ ਵੱਲ ਮੂੰਹ ਕਰਕੇ ਬੈਠੇ ਆ ਕਿ ਅਸੀਂ ਦਿੱਲੀ ਜਾਣਾ ਤੇ ਮੁੜ ਤੋਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮਨਾ ਕੇ ਹਟਾਂਗੇ। ਤਾਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜੋ ਕਿ ਅੱਜ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਤੋਂ ਹਲਚਲ ਪੈਦਾ ਹੋਈ ਹੈ, ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਿਹੜਾ ਸਿੱਧੇ ਆਦੇਸ਼ ਆ ਹਰਿਆਣਾ ਸਰਕਾਰ ਨੂੰ ਕਰਦਾ ਹੈ ਕਿ ਸ਼ੰਭੂ ਬਾਰਡਰ ਆ ਜਿਹੜਾ ਉਹ ਖੋਲ੍ਹ ਦਿੱਤਾ ਜਾਵੇ ਤੇ ਕਿਸਾਨਾਂ ਨੂੰ ਜਿਹੜੇ ਆਮ ਲੋਕ ਆ ਉਹਨਾਂ ਨੂੰ ਆਉਣ ਜਾਣ ਦਿੱਤਾ ਜਾਵੇ। ਜੇਕਰ ਆਮ ਲੋਕ ਆਉਣ ਜਾਣ ਲਈ ਆਦੇਸ਼ ਹੋ ਗਏ ਆ ਤਾਂ ਕਿਤੇ ਨਾ ਕਿਤੇ ਕਿਸਾਨ ਵੀ ਆਪਣੀ ਕੋਸ਼ਿਸ਼ ਕਰਨਗੇ ਉਹ ਦਿੱਲੀ ਵੱਲ ਕੂਚ ਕਰਨ। ਹਾਲਾਂਕਿ ਕੇਂਦਰ ਸਰਕਾਰ ਇਸ ਸਮੇਂ ਦਰਮਿਆਨ ਕਿੰਨਾ ਕੁ ਜਲਦੀ ਕੋਈ ਫੈਸਲਾ ਲੈਂਦੀ ਹੈ, ਕਿੰਨੀ ਕੁ ਜਲਦੀ ਕੋਈ ਮੀਟਿੰਗਾਂ ਬੁਲਾਉਂਦੀ ਆ, ਉਹ ਕੇਂਦਰ ਸਰਕਾਰ ਤੇ ਇਹ ਦੇਖਣਾ ਹੋਏਗਾ। ਪਰ ਕਿਤੇ ਨਾ ਕਿਤੇ ਕਿਸਾਨੀ ਝੰਡੇ ਆ ਜਿਹੜੇ ਕਿਸਾਨੀ ਝੰਡੇ ਜਿਹੜੇ ਅੱਜ ਵੀ ਟਰਾਲੀਆਂ ਤੇ ਝੂਲ ਰਹੇ ਨੇ ਤੇ ਕਿਸਾਨੀ ਝੰਡੇ ਲਗਾ ਕੇ ਜਿਹੜੇ ਆ ਦਿੱਲੀ ਵੱਲ ਕੂਚ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਵੱਖ-ਵੱਖ ਤਰੀਕੇ ਨਾਲ ਜਿਹੜੀ ਆ ਗਰਮੀ ਤੋਂ ਵੀ ਰਾਹਤ ਪਾਉਣ ਦੇ ਲਈ ਜਿਹੜੀ ਆ ਕਿਸਾਨਾਂ ਨੇ ਵੱਡਾ ਪ੍ਰਬੰਧ ਕੀਤਾ ਹੋਇਆ। ਤਾਂ ਪੁਲਿਸ ਫੋਰਸ ਵੀ ਇੱਥੇ ਜਿਹੜੀ ਆ ਪੰਜਾਬ ਪੁਲਿਸ ਫੋਰਸ ਆ ਉਹ ਵੀ ਲੱਗੀ ਹੋਈ ਆ, ਕਿਸੇ ਤਰ੍ਹਾਂ ਦਾ ਕੋਈ ਵੀ ਕਾਨੂੰਨੀ ਤੌਰ ਤੇ ਕਿਸੇ ਤਰ੍ਹਾਂ ਦੀ ਅੜਚਣ ਜਾਂ ਕਿਸੇ ਤਰ੍ਹਾਂ ਦਾ ਮਾਹੌਲ ਨਾ ਗਰਮਾ ਜਾਵੇ। ਤਾਂ ਕਿਸਾਨ ਇੱਥੇ ਆ ਵੀ ਰਹੇ ਆ ਤੇ ਹੁਣ ਵੱਡੀ ਹਲਚਲ ਹੈ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤਾਂ ਵੱਖ-ਵੱਖ ਤਸਵੀਰ ਹੈ ਜਿਹੜੀ ਸ਼ੰਭੂ ਬਾਰਡਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈ ਜੇਕਰ ਦੇਖਿਆ ਜਾਵੇ ਕਿ ਹਰ ਪੱਖ ਤੋਂ ਜਿਹੜੇ ਆ ਕਿਸਾਨ ਇਹੀ ਕੋਸ਼ਿਸ਼ ਕਰ ਰਹੇ ਆ ਕਿ ਜੋ ਇੰਨੇ ਲੰਬੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਤੇ ਉਹਨਾਂ ਦੀਆਂ ਮੰਗਾਂ ਜਦੋਂ ਮੰਨੀਆਂ ਜਾਣਗੀਆਂ ਤੇ ਉਹ ਖੁਸ਼ੀ-ਖੁਸ਼ੀ ਘਰ ਜਾਣਗੇ। ਤਾਂ ਦੇਖਣਾ ਹੋਏਗਾ ਕਿ ਕਦੋਂ ਤੱਕ ਇਹ ਮੰਗਾਂ ਜਿਹੜੀਆਂ ਮੰਨੀਆਂ ਜਾਂਦੀਆਂ ਨੇ ਜਾਂ ਫਿਰ ਦਿੱਲੀ ਵੱਲ ਕੂਚ ਕਰਨਗੇ ਕਿਸਾਨ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਸਤਨਾਮ ਸਿੰਘ ਬਠੋਈ, on air.